ਜਾਵੇ ਜ਼ੈਲਦਾਰ, ਮੈਂ ਨਾ ਬਚਦੀ। ਮੈਨੂੰ ਗਰਮੀ ਦਾ ਹੋ ਗਿਆ ਬੁਖਾਰ, ਮੈਂ ਨਾ ਬਚਦੀ। ਜਾਵੇ ਜ਼ੈਲਦਾਰ, ਮੈਂ ਨਾ ਬਚਦੀ। ਵੇ ਤੂੰ ਛੱਡ ਦੇ ਨਬਜ਼ ਡਾਕਦਾਰ, ਮੈਂ ਨਾ ਬਚਦੀ। ਵੇ ਤੂੰ ਰਹੇ ਪਰਦੇਸੀ ਸੱਸ ਹੁਕਮ ਚਲਾਵੇ, ਰਹੇ ਪਰਦੇਸੀ ਸੱਸ ਹੁਕਮ ਚਲਾਵੇ। ਮੈਨੂੰ ਤੇਰਾ ਵੇ ਵਿਛੋੜਾ ਚੰਨਾ ਵੱਢ ਵੱਢ ਖਾਵੇ। ਕਾਹਤੋਂ ਤੈਨੂੰ ਸਾਡੀ ਚੰਦਰਿਆ ਯਾਦ ਵੀ ਨਾ ਆਵੇ, ਤੈਨੂੰ ਸਾਡੀ ਚੰਦਰਿਆ ਯਾਦ ਵੀ ਨਾ ਆਵੇ। ਵੇ ਮੈਂ ਪਤਲੀ ਚਮਕ ਜਿਹੀ ਨਾਰ, ਮੈਂ ਨਾ ਬਚਦੀ। ਜਾਵੇ ਜ਼ੈਲਦਾਰ, ਮੈਂ ਨਾ ਬਚਦੀ। ਦੋਵੇਂ ਹੱਥ ਜੜਵਾ ਲੈ, ਹੱਥ ਕੰਨਾਂ ਨੂੰ ਲਵਾ ਲੈ, ਮੇਰੀ ਛੱਡ ਦੇ ਨਬਜ਼ ਡਾਕਦਾਰ, ਮੈਂ ਨਾ ਬਚਦੀ। ਜਾਵੇ ਜ਼ੈਲਦਾਰ, ਮੈਂ ਨਾ ਬਚਦੀ। ਮੈਨੂੰ ਸਿਖਰ ਦੁਪਹਿਰੇ ਪੱਤਾ ਟੋਣਾ ਪੈ ਗਿਆ, ਸਿਖਰ ਦੁਪਹਿਰੇ ਪੱਤਾ ਟੋਣਾ ਪੈ ਗਿਆ। ਤੇਰੀ ਜਾਨ ਨੂੰ ਚੰਦਰਿਆ ਵੇ ਰੋਣਾ ਪੈ ਗਿਆ, ਜਾਨ ਨੂੰ ਚੰਦਰਿਆ ਵੇ ਰੋਣਾ ਪੈ ਗਿਆ। ਰੰਗ ਹੋ ਗਿਆ ਸੂਹਾ ਸੁਰਖ ਗੁਲਾਲ, ਮੈਂ ਨਾ ਬਚਦੀ। ਜਾਵੇ ਜ਼ੈਲਦਾਰ, ਮੈਂ ਨਾ ਬਚਦੀ। ਤੇਰੀ ਫੋਕੀ ਜ਼ੈਲਦਾਰੀ ਨੂੰ ਕੀ ਮਾਰ ਵੱਜ ਗਈ, ਤੇਰੀ ਫੋਕੀ ਜ਼ੈਲਦਾਰੀ ਨੂੰ ਕੀ ਮਾਰ ਵੱਜ ਗਈ। ਮੇਰੇ ਗੋਰੇ ਚਿੱਟੇ ਰੰਗ ਨੂੰ ਨਜ਼ਰ ਲੱਗ ਗਈ, ਗੋਰੇ ਚਿੱਟੇ ਰੰਗ ਨੂੰ ਨਜ਼ਰ ਲੱਗ ਗਈ। ਨੀ ਤੂੰ ਸੱਸੇ ਹੁਣ ਮੇਰੇ ਚਾ ਨਾ ਵਾਰ, ਮੈਂ ਨਾ ਬਚਦੀ। ਜਾਵੇ ਜ਼ੈਲਦਾਰ, ਮੈਂ ਨਾ ਬਚਦੀ। ਮੈਨੂੰ ਗਰਮੀ ਦਾ ਹੋ ਗਿਆ ਬੁਖਾਰ, ਮੈਂ ਨਾ ਬਚਦੀ। ਜਾਵੇ ਜ਼ੈਲਦਾਰ, ਮੈਂ ਨਾ।